ਮੈਂ ਨਾ 10ਵੇਂ ਦਿਨ ਜੈਪੁਰ ਹਸਪੀਟਲ ਚੋਂ ਮੁੜਿਆ ਤੇ ਖੇਤ ਆਇਆ, ਤੇ ਉੱਥੇ ਮੈਂ 10 ਦਿਨਾਂ 'ਚ ਨਾ ਬੜਾ ਕੁਛ ਮਹਿਸੂਸ ਕੀਤਾ। ਸਾਡੇ ਸਾਹਮਣੇ ਡੇਲੀ ਦੇ ਦੋ ਬੰਦੇ ਆਪਰੇਸ਼ਨ ਥੀਏਟਰ ਜਾਂਦੇ ਸੀਗੇ, ਜਿਨ੍ਹਾਂ ਪਹਿਲਾਂ ਸਾਡੇ ਨਾਲ ਬੜਾ ਤਗੜਾ ਜੇਰਾ ਕਰਕੇ ਗੱਲਾਂ ਮਾਰਨ ਡੇ ਹੋਣਾ ਤੇ ਮਰੀਜ਼ ਨੇ ਵੀ ਬੜਾ ਤਗੜਾ ਜੇਰਾ ਰੱਖਣਾ। ਪਰ ਜਦੋਂ ਆਪਰੇਸ਼ਨ ਥੀਏਟਰ 'ਚ ਜਾਣਾ ਨਾ, ਤੇ ਉਤਲਿਆਂ ਵੀ ਰੋਣਾ ਤੇ ਮਰੀਜ਼ ਦੀਆਂ ਵੀ ਅੱਖਾਂ ਭਰ ਆਉਣੀਆਂ ਤੇ ਉਤਲਿਆਂ ਵੀ ਅੱਖਾਂ ਭਰ ਆਉਣੀਆਂ, ਹੈ ਨਾ। ਇਹ ਕਿੱਡਾ ਸੋਹਣਾ ਮਾਹੌਲ ਏ ਖੇਤਾਂ ਦਾ, ਹੈ ਨਾ। ਉੱਥੇ ਬਾਣੀਏ ਮਿਲੇ, ਕਿਸਾਨ ਮਿਲੇ, ਦੁਕਾਨਾਂ ਵਾਲੇ ਮਿਲੇ, ਇਹ ਸਭ ਮਿਲੇ। ਜਦੋਂ ਬੰਦਾ ਆਪਰੇਸ਼ਨ ਥੀਏਟਰ 'ਚ ਜਾਂਦਾ ਏ ਨਾ, ਤੇ ਉਤਲਿਆਂ ਦੇ ਤੇ ਪਤਾ ਨਹੀਂ ਮਨ 'ਚ ਕੀ ਆਉਂਦੀ ਏ, ਪਰ ਆਪਰੇਸ਼ਨ ਕਰਾਉਣ ਵਾਲੇ ਦੇ ਮਨ 'ਚ ਜ਼ਰੂਰ ਆਉਂਦੀ ਹੋਣੀ ਏ ਵੀ ਪਤਾ ਨਹੀਂ ਇਸ ਆਪਰੇਸ਼ਨ ਥੀਏਟਰ 'ਚੋਂ ਨਿਕਲ ਕੇ ਵਾਪਸ ਉਸ ਦੁਕਾਨ ਤੇ, ਉਸ ਖੇਤ ਪਤਾ ਨਹੀਂ ਜਾਣਾ ਏ ਕਿ ਨਹੀਂ ਜਾਣਾ, ਉਹਦੇ ਮਨ 'ਚ ਜ਼ਰੂਰ ਆਉਂਦੀ ਹੋਊਗੀ। ਸੋ ਮੈਂ ਅੱਗੇ ਵੀ ਕਈ ਵਾਰ ਆਖਿਆ ਏ, ਹੈ ਨਾ, ਵੀ ਖੋਹ ਖਿੰਝ ਕਰਕੇ, ਦੂਜਿਆਂ ਤੋਂ ਖੋਹ ਖਾਹ ਕੇ, ਹੱਕ ਮਾਰ ਕੇ ਦੂਜਿਆਂ ਦੇ, ਇੱਦਾਂ ਚੀਜ਼ਾਂ ਜੋੜਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਇਹਦਾ ਪਤਾ ਨਹੀਂ ਏ ਵੀ ਅੱਜ ਗਏ ਆਂ, ਕੱਲ੍ਹ ਨੂੰ ਇੱਥੇ ਮੁੜਨਾ ਕਿ ਨਹੀਂ ਮੁੜਨਾ। ਇਹ ਜ਼ਮੀਨਾਂ ਜਾਇਦਾਦਾਂ ਸਭ ਇੱਥੇ ਹੀ ਪਈਆਂ ਨੇ, ਇਹ ਦੁਕਾਨਾਂ ਵੱਟਾਂ ਸਭ ਇੱਥੇ ਹੀ ਰਹਿਣੀਆਂ ਨੇ। ਪਰ ਆਪਾਂ ਅੱਜ ਗਏ ਆਂ, ਪਤਾ ਨਹੀਂ ਕੱਲ੍ਹ ਨੂੰ ਦੁਬਾਰਾ ਇੱਥੇ ਆਉਣਾ ਨਸੀਬ ਹੋਣਾ ਏ ਕਿ ਨਹੀਂ ਹੋਣਾ ਏ। ਤੇ ਇਹ ਸਾਂਭਣ ਵਾਲਿਆਂ ਬਾਅਦ 'ਚ ਸਾਂਭ ਲੈਣੀਆਂ ਨੇ, ਹੈ ਨਾ। ਤੇ ਬਸ ਖੋਹ ਖਿੰਝ ਨਾ ਕਰਿਆ ਕਰੋ, ਕਿਸੇ ਦਾ ਹੱਕ ਨਾ ਮਾਰਿਆ ਕਰੋ ਤੇ ਮਿਲੋ ਵਰਤੋ, ਇਹੀ ਕੰਮ ਹੋਣਾ ਬੰਦੇ ਦੇ। ਉਹ ਮਰ ਗਈ ਨਾ ਕੰਚਨ ਕੁਮਾਰੀ, ਕਿੰਨਾ ਉਹਨੂੰ ਮਾਣ ਸੀ, ਕਿੰਨੀ ਉਹਨੇ ਅਸ਼ਲੀਲਤਾ ਬੋਲੀ, ਕਿੰਨੀਆਂ ਪਹਿਲਾਂ ਵੀਡੀਓ ਦੇ ਵਿੱਚ ਕਿੱਡਾ ਮੂੰਹ ਜ਼ੋਰ ਸੀਗੀ ਉਹ, ਹੈ ਨਾ, ਵੀ ਮੈਂ ਤੇ ਆਹ ਇੱਦਾਂ ਹੀ ਕਰੂੰ, ਉੱਦਾਂ ਹੀ ਕਰੂੰ, ਇੱਦਾਂ ਹੀ ਕਰੂੰ। ਸਸਕਾਰ ਤੇ ਤਿੰਨ ਜਣੇ ਨਹੀਂ ਜੁੜੇ ਓਪਰੇ, ਉਹ ਸਿਰਫ ਆਪਦੀ ਉਹਦੇ ਭਰਾ ਭਰਜਾਈ ਤੇ ਮਾਂ ਸੀਗੇ। ਸੋ ਦੋਸਤੋ, ਕੁਛ ਨਹੀਂ ਹੈਗਾ, ਐਵੇਂ ਹੱਕ ਨਾ ਮਾਰੋ, ਖੋਹ ਖਿੰਝ ਨਾ ਕਰੋ। ਕਈ ਲੋਕੀ ਭਤੀਜਿਆਂ ਦਾ ਖੋਹ ਕੇ, ਭਰਾਵਾਂ ਦਾ ਖੋਹ ਕੇ ਆਪਦਿਆਂ ਵਾਸਤੇ ਜੋੜਦੇ ਆ ਨਾ, ਕੁਛ ਨਹੀਂ ਗਾ ਇੱਥੇ, ਪਤਾ ਨਹੀਂ ਅੱਜ ਪੈਰ ਪੁੱਟਿਆ, ਅਗਲੇ ਇੱਥੇ ਮੁੜਨਾ ਕਿ ਨਹੀਂ ਮੁੜਨਾ।